ਲੈ ਜੀ, ਅਚਾਰ ਦੀ ਤਿਆਰੀ। ਅੰਬ ਕੱਟਿਆ ਪਿਆ, ਬਸ ਸੁੱਕ ਗਿਆ ਇਹ। ਤੇ ਕਾਲੀਆਂ ਮਿਰਚਾਂ। ਇਹਨੂੰ ਕੀ ਕਰਨਾ ਹੁਣ? ਕਿੰਨੀਆਂ ਪਾਉਣੀਆਂ ਇਹ? ਸਾਰੀਆਂ ਪਾਉਣੀਆਂ?
ਨਹੀਂ, ਨਹੀਂ, ਸਾਰੀਆਂ ਕਾਹਤੇ ਪਾਉਣੀਆਂ?
ਹਾਂ। ਚੀਜ਼ ਆਪਦੇ ਅਨੁਸਾਰ, ਸਵਾਦ ਅਨੁਸਾਰ, ਹਨਾ।
ਗ੍ਰਾਮ ਦਾ ਦੱਸਿਆ।
ਇਹਦਾ ਆਪਾਂ ਨੂੰ ਕਿਹੜਾ ਅੰਦਾਜ਼ੇ ਨਾਲ ਹੀ ਹੁੰਦਾ, ਇਹਨਾਂ ਦਾ ਕੋਈ ਜੋਕਣ ਜਾਕਣ ਵਾਲੀ ਚੀਜ਼ ਨਹੀਂ ਹੁੰਦੀ ਵੀ।
ਆਪਣੇ ਤਾਂ ਹੱਥ ਹੀ ਕੱਟੇ।
ਸੌਂਫ ਤਾਂ ਭਾਵੇਂ ਵੱਧ ਪੈ ਜੇ, ਸੌਂਫ ਦੀ ਤਾਂ ਨਹੀਂ ਕੋਈ ਗੱਲ।
ਸੌਂਫ ਨਾਲ ਹੀ ਅਚਾਰ ਬਣਦਾ।
ਹੈਂ?
ਸੌਂਫ ਨਾਲ ਹੀ ਬਣਦਾ, ਥੋੜ੍ਹਾ ਜਿਹਾ ਉੱਪਰ ਦੀ ਨਾ ਸਾਬਤੀ ਸੁੱਟਾਂਗੇ।
ਸਾਬਤੀ, ਆਹੋ।
ਵਧੀਆ ਲੱਗਦਾ, ਸੌਂਫ ਤਾਂ ਵਧੀਆ।
ਲਾਲ ਮਿਰਚਾਂ।
ਉਹ ਤਾਂ ਬਾਅਦ ਚ, ਆਹ ਚੀਜ਼ਾਂ ਤਾਂ ਬਾਅਦ ਚ ਪਾਉਣੀਆਂ ਨੇ।
ਇਹ ਰੋਸਟ ਕਰਨੀ?
ਹਾਂ, ਇਹ ਉਹ ਕਰਨਾ ਨਾ ਦੂਜਾ। ਇਹਨੂੰ।
ਤੇ ਪਾ ਦੇ ਭਾਵੇਂ ਸਾਰੀਆਂ ਹੀ।
ਨਹੀਂ, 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 ਸਾਰੇ। ਉਹ ਪੀਸੀਆਂ ਨਹੀਂ ਪਾਉਣੀਆਂ।
ਤੇ ਮੇਥੀ, ਮੇਥੀ।
ਥੋੜ੍ਹੀਆਂ ਤਾਂ ਪਾਉਣੀਆਂ ਨੇ।
ਮੇਥੀ।
ਹੈਗੀ। ਸਤਵੀਰ, ਇੱਥੇ ਮੇਥੇ ਆ ਪਏ, ਫੜਾਇਓ ਮਾੜਾ ਜਿਹਾ।
ਤੇ ਕਲੌਂਜੀ ਥੋੜ੍ਹੀ ਲੱਗਦੀ ਹੈ।
ਨਹੀਂ, ਇਹ ਤਾਂ ਇੰਨੀ ਕੀ ਹੁੰਦੀ ਹੈ।
ਲਓ ਜੀ, ਧਨੀਆ।
ਇਹ ਨਹੀਂ ਪਤਾ।
ਇਹ ਮੇਥੀ ਤੇ ਦੂਜੀ, ਇਹ ਪਾਉਣੀ ਹੈ ਵਿੱਚ ਮੇਥੀ ਦੂਜੀ?
ਨਹੀਂ।
ਸਾਬਤੀ ਵਾਲੀ।
ਦੋਨੋਂ ਹਿਸਾਬ ਨਾਲ ਪਾਉਣਾ, ਜੋ ਮਰਜ਼ੀ ਪਾਈ ਸੀ ਫਿਰ ਤਾਂ।
ਆਹੋ।
ਕਿ ਨਹੀਂ, ਉਹ ਤਾਂ ਬਹੁਤ ਕੁਛ ਆਉਂਦੇ।
ਤੇਲ ਕਿੰਨਾ ਪਾਉਣਾ? ਅੱਧਾ ਕਿਲੋ। ਕਿੰਨੇ ਅੰਬ ਆ ਇਹ?
ਕਿਲੋ ਪੈਣਾ ਵਾ, ਉਦਾਂ ਆਪਾਂ ਝੱਸ ਕੇ ਰੱਖਣਾ, ਹਫ਼ਤੇ ਬਾਅਦ ਪਾਵਾਂਗੇ। ਆਹ ਜਿਹੜੀ ਚੀਜ਼ਾਂ ਨੇ ਪੰਜਾਬ ਦਾ ਕਲੌਂਜੀ।
ਇਹ ਕੀ ਹੈ? ਕਲੌਂਜੀ, ਕਲੌਂਜੀ ਤੇ ਰਾਈ।
ਹਾਂ, ਇਹ ਏਦਾਂ ਹੀ ਪਾਉਣੀ ਆ। ਇਹ ਸੋਹਣੀ ਕਰਨੀ ਆ ਇਹ।
ਅੱਛਾ, ਉਹ ਨਹੀਂ ਪਾਉਣੀ ਇਹ।
ਹਾਂ।
ਆਹੀ ਗ੍ਰਾਈਂਡ ਕਰਨਾ ਸਮਾਨ। ਮੇਥੀ ਤਾਂ ਭਾਵੇਂ ਵੱਧ ਪਾ ਦੇ, ਮੇਥੀ ਤਾਂ ਚੰਗੀ ਹੁੰਦੀ ਆ।
ਵਿੱਚ ਉਦਾਂ ਥੋੜ੍ਹੇ ਉਹ ਵਧੀਆ ਲੱਗਦੇ ਨਾ ਕਈ, ਜਿਵੇਂ ਨਿਆਣੇ ਕਹਿੰਦੇ ਉੱਪਰ ਮਸਾਲਾ ਵਧੀਆ ਲੱਗਦਾ।
ਹਾਂ, ਉੱਤੇ ਪਾ ਦੀ ਫਿਰ।
ਆਪਣੇ ਤਾਂ ਸਾਬਤਾ ਮਸਾਲਾ ਖਾਏ ਖੁਸ਼ ਆ, ਪਰ ਹੁਣ ਅੱਜ ਕੱਲ੍ਹ ਕਹਿ ਦਿੰਦੇ ਦੰਦਾਂ ਜਿਹਾ ਚਾਹੇ। ਥਾਲ ਫੜਾਈ ਦਿੱਤੇ।
ਦੇਖ, ਆਹ ਰੋਸਟ ਕਰਕੇ ਮਸਾਲਾ ਦੇਖੀ ਬਣ ਗਿਆ ਸਹੀ। ਇਹਨੂੰ ਰੋਸਟ ਕਰਨ ਦੇ ਨਾਲ ਸਮੈਲ ਵੇਖ ਕਿੱਡੀ ਵਧੀਆ ਆਉਂਦੀ ਹੈ ਨਾ ਮਸਾਲੇ ਦੀ। ਨਾ।
ਜਿਹੜੇ ਮਸਾਲੇ ਰੋਸਟ ਕਰਨੇ ਆ, ਮਾੜਾ ਜਿਹਾ ਹੱਥ ਹਿਸਾਬ ਨਾਲ ਲਾਉਣਾ ਚਾਹੀਦਾ ਹਨਾ, ਅੱਖਾਂ ਉੱਖਾਂ ਤੇ ਲੱਗ।
ਕਿਹਾ ਸੀ ਉਹਨਾਂ ਨੇ, ਤੇ ਯਾਨੀ ਕਿ 50 ਗ੍ਰਾਮ ਦੀ ਕੜਛੀ ਕੁ ਬਣਦੀ ਹੁੰਦੀ ਹੈ। 50 ਗ੍ਰਾਮ ਦੀ, ਅੱਛਾ, ਕੜਛੀ ਕੁ ਬਣਦੀ ਹੁੰਦੀ ਹੈ। ਉਹ ਤੈਨੂੰ ਪਤਾ ਹੀ ਹੈ ਫਿਰ। ਮਿਰਚਾਂ ਘੱਟ ਪਾਈਏ, ਹਨਾ?
ਮਿਰਚਾਂ ਸਾਬਤੀਆਂ ਹੀ ਪੀਸੀਆਂ ਵਿੱਚ?
ਹਾਂ।
ਹੁਣ ਮੈਨੂੰ ਤਾਂ ਪਤਾ ਨਹੀਂ ਇਹਦੇ ਬਾਰੇ ਭਾਈ।
ਕਿਉਂ? ਮੈਨੂੰ ਨਹੀਂ ਪਤਾ ਜਿੰਨਾ ਤੁਹਾਨੂੰ ਪਤਾ ਹੈ। ਮੈਂ ਤੁਹਾਡੇ ਅੰਦਾਜ਼ੇ ਨਾਲ ਚੱਲ ਰਹੀ ਹਾਂ, ਮੈਨੂੰ ਨਹੀਂ ਆਉਂਦਾ ਕੁਛ।
ਚੱਲ ਕੋਈ ਨਹੀਂ, ਪਾ ਤਾ ਸੀ।
ਹਾਂ।
ਅਸੀਂ ਤਾਂ ਅਚਾਰ ਪਾਉਂਦੇ ਦੇਖੇ ਆ, ਦਾਦੀ ਪਾਉਂਦੀ ਹੁੰਦੀ ਸੀ ਜਾਂ ਮੰਮੀ ਪਾਉਂਦੀ ਹੁੰਦੀ ਸੀ ਬਸ।
ਪਾਇਆ ਪਵਾਇਆ ਹੀ ਮਿਲਦਾ ਸੀ ਆਪਾਂ ਨੂੰ ਤਾਂ।
ਐਤਕੀਂ ਸਾਡੇ ਰਿਸ਼ਤੇਦਾਰਾਂ ਨੇ ਸਾਨੂੰ ਅਚਾਰ ਪਾ ਕੇ ਨਹੀਂ ਦਿੱਤਾ, ਅਸੀਂ ਦੋ ਤਿੰਨ ਫੋਨ ਕੀਤੇ ਉਹਨਾਂ ਨੂੰ।
ਉਹ ਤਾਂ ਵਿਚਾਰੀ ਗਈ
ਵੀ ਭਾਈ ਅਚਾਰ ਪਾ ਜਾਓ ਸਾਡਾ, ਤੇ ਉਹ ਗਏ ਵੇ ਆ ਹਜੂਰ ਸਾਹਿਬ।
ਯਾਤਰਾ ਤੇ ਗਈ ਵਿਚਾਰੀ।
ਯਾਤਰਾ ਤੇ ਹਜੂਰ ਸਾਹਿਬ ਗਈ ਵੀ ਆ ਘੁੰਮਣ।
ਵਧੀਆ ਚੱਲ।
ਇਹ ਕੀ ਆ? ਕਲੌਂਜੀ। ਇਹ ਕਾਹਦੇ ਹੱਥ ਪਾਉਂਦੇ ਹੁੰਦੇ ਕਲੌਂਜੀ?
ਹੁੰਦੀ ਆ ਵਿੱਚ, ਆਈਂ ਪਤਾ ਬਈ। ਬਹੁਤ ਵਾਹ ਵਾਹ ਪਾਈ ਹੁੰਦੀ ਆ। ਇੰਨੀ ਇੰਨੀ ਪਾ ਦਿੰਦੇ ਆ ਕਈ ਲੋਕ ਤਾਂ। ਇਹ ਚੀਜ਼ਾਂ ਮਸਾਲੇ ਮਸੂਲੇ ਜ਼ਿਆਦਾ ਉਹ ਕਰਦੇ ਨੇ।
ਇਹ ਕੀ ਹੈ? ਰਾਈ। ਰਾਈ। ਰਾਹੀ ਬਈ, ਰਾਹੀ ਕਿ ਰਾਈ?
ਰਾਈ। ਰਾਈ।
ਰਾਈ, ਰਾਈ, ਰਾਈ ਵਾਲੇ ਹੁੰਦੇ।
ਭੋਲੀ ਨੱਥ ਕਰਾਈ, ਭੋਲੀ ਨੱਥ ਕਰਾਈ ਜਾਂਦੇ ਹੁੰਦੇ ਪਤਾ ਨਹੀਂ। ਦੋ ਕੁ ਬੋਲੀਆਂ ਜੀ। ਮੈਂ ਤਾਂ ਦੇਖੀ ਅੱਜ ਚੱਜ ਨਾਲ। ਪਾ ਦਾਂ ਸਾਰੀ ਕਿ ਰਹਿਣ ਦਾਂ?
ਪਾ ਦੇ, ਪਾਉਣੀ ਤਾਂ ਇਹਦਾ ਤਾਂ ਫਾਇਦਾ ਹੀ ਆ।
ਹੈਂ? ਹਾਂ, ਉਹ ਵੀ ਤਾਂ ਹੈ। ਪਰ ਜੇ ਆਪਾਂ ਹੋਰ ਪਾਉਣਾ ਹੋਇਆ ਫਿਰ ਬਾਅਦ ਚ।
ਕੀ?
ਅਚਾਰ।
ਅਚਾਰ ਹੋਰ ਜਦੋਂ ਪਾਵਾਂਗੇ, ਹੋਰ ਲੈ ਆਵਾਂਗੇ। ਸੌਂਫ।
ਗ੍ਰਾਈਂਡ ਕਰਕੇ।
ਪਾਉਣੀ ਆ ਵਿੱਚ ਹੋਰ?
ਥੋੜ੍ਹੀ ਥੋੜ੍ਹੀ ਪਾਉਂਗੀ। ਵਧੀਆ ਲੱਗਦਾ।
ਆਹੋ, ਸਾਬਤਾ ਥੋੜ੍ਹਾ ਜਿਹਾ ਮਸਾਲਾ ਪਾ ਲਾ, ਬਾਕੀ ਤਾਂ ਪੀਸਿਆ ਹੀ ਗਿਆ।
ਹਾਂ, ਉਹ ਹੈਗਾ। ਕਿਉਂਕਿ ਉਹ ਤਾਂ ਜਦ ਹੀ ਮਿਕਸ ਹੋ ਜਾਣਾ, ਉਹਨੇ ਤਾਂ ਦਿਖਣਾ ਹੀ ਕੁਛ ਨਹੀਂ ਉਹਦਾ ਤਾਂ।
ਕਿਹਨੇ?
ਆਹ ਪੀਸੇ ਹੋਏ ਨੇ। ਇਹ ਤਾਂ ਗ੍ਰਾਈਂਡ ਐਂ ਹੋ ਜਾਂਦਾ ਇਹ ਚ।
ਮਸਾਲੇ ਰੋਸਟ ਦੀ ਕਿੰਨੀ ਉਹ ਆਉਂਦੀ ਹੈ ਹਨਾ ਸਮੈਲ।
ਤਾਂ ਹੀ ਤਾਂ
ਇਹ ਕੀ ਆ?
ਮੇਥੀ।
ਮੇਥੀ। ਹੋਰ ਕੀ ਰਹਿ ਗਿਆ?
ਬਸ ਹੋ ਗਿਆ।
ਮਿਰਚਾਂ ਹਲਦੀ ਪਾ ਕੇ ਉਹ ਰਹਿ ਗਿਆ ਬਸ।
ਨਮਕ।
ਨਮਕ ਪਾਉਣਾ।
ਲੈ ਵੀ ਸਪੈਸ਼ਲ ਮਸਾਲਾ, ਜਿਹੜਾ ਆਂਹਦੇ ਹੁੰਦੇ ਸੀਕਰੇਟ ਮਸਾਲਾ। ਵਾਹਿਗੁਰੂ। ਕਹਿੰਦੇ ਕੋਈ ਵੀ ਕੰਮ ਕਰੀਏ, ਖਾਣ ਵਾਲੀ ਚੀਜ਼ ਬਣਾਈਏ ਤਾਂ ਮਹਾਰਾਜ ਦਾ ਨਾਂ ਜ਼ਰੂਰੀ ਲੈਣਾ ਚਾਹੀਦਾ। ਸਮੈਲ ਐ ਖੁਸ਼ਬੂ ਆਉਂਦੀ ਆ ਮਸਾਲੇ ਦੀ ਪੂਰੀ। ਹੁਣ ਕੀ ਰਹਿ ਗਿਆ ਆਪਣਾ? ਨਮਕ।
ਕੈਂਚੀ ਦੇ ਸਤਵੀਰ।
ਤੇਲ ਘੱਟ ਲਾ ਥੋੜ੍ਹਾ, ਹੋਰ ਪਾ।
ਹੌਲੀ ਹੌਲੀ ਨਾ, ਸਬਰ ਸੰਤੋਖ ਨਾਲ ਚੱਲਦਾ ਹੁੰਦਾ ਕੰਮ।
ਆ ਵੀ ਇੱਕ ਟਿੱਕੀ ਵੱਡੀ ਆ ਹਨਾ ਵਿੱਚ। ਐਂ ਆ ਜੇ ਪੀਹ ਕੇ ਪਾਇਆ ਹੋਵੇ ਮਸਾਲਾ, ਫਿਰ ਸਾਰੇ ਅਚਾਰ ਨੂੰ ਲੱਗ ਜਾਂਦਾ ਹਨਾ। ਤੇਲ ਥੋੜ੍ਹਾ ਜਿਹਾ ਘੱਟ ਸੀ, ਹੋਰ ਪਾਉਣਾ। ਜੇ ਨਹੀਂ ਰਲਦਾ ਫਿਰ ਬੰਦਾ ਤੇਲ ਪਾ ਲਵੇ ਹਨਾ ਥੋੜ੍ਹਾ ਜਿਹਾ।
ਰਲ ਹੀ ਜਾਣਾ ਸੀ ਬਸ, ਉਹ ਥੋੜ੍ਹਾ ਜਿਹਾ ਹੋ ਹੀ ਜਾਂਦਾ। ਜਿਹੜਾ ਬੇਸਬਰੇ ਬੰਦੇ, ਬਸ ਜਦੋਂ ਅਚਾਰ ਪਾਉਣਾ, ਬੰਦਾ ਆਪ ਦਾ ਆਪ ਬਸ ਮਸਤ ਹੋ ਕੇ ਬਹਿ ਜਾ।
ਤੇ ਤੂੰ ਮੂੰਹ ਜਿਹਾ ਐਂ ਕਾਹਤੋਂ ਕਰਦੀ ਆਂ? ਜੀ ਕਰਦੇ ਖਾਣ ਨੂੰ ਹੁਣੇ।
ਐਵੇਂ ਬੇਸਬਰਿਆਂ ਨੂੰ ਲੱਗੇ ਸਿਰਹਾਣੇ ਕੋਈ, ਬਸ ਆਪਦੀ ਮਸਤੀ ਚ ਐਨ ਸਬਰ ਨਾਲ।
ਹੁਣ ਸਹੀ ਤੇਲ ਪਿਆ ਮੈਨੂੰ।
ਸਬਰ ਸੰਤੋਖ ਨਾਲ। ਤੇ ਕੀ ਹੌਲੀ ਹੌਲੀ ਪਾਈਦਾ ਆ ਵੀ ਚੱਲ।
ਅੰਬ ਊਂ ਵਧੀਆ ਹੀ ਹਨਾ।
ਕਾਹਲੀਆਂ ਨਾਲ ਕੰਮ ਨਹੀਂ ਹੁੰਦੇ ਹੁੰਦੇ। ਅੰਬ ਠੀਕ ਦੇ ਗਿਆ ਵਿਚਾਰਾ ਭਾਈ ਅੰਬਾਂ ਵਾਲਾ।
ਇਨਫੋਰਮੇਸ਼ਨ ਵੀ ਦੇਈ ਚੱਲਦਾ ਨਾਲ ਦੀ ਨਾਲ। ਵਿੱਚ ਤਾਂ ਹੌਲੀ ਹੌਲੀ।
ਮਸਾਲੇ ਦਾ ਹੀ ਹੁੰਦਾ। ਇਹ ਤਾਂ ਦੂਜਾ ਵਾ ਨਾ, ਇਹ ਤਾਂ ਮਿੰਟ 'ਚ ਹੀ ਉਹ ਹੋ ਜਾਂਦਾ। ਮੋਟੇ ਮਸਾਲੇ ਦਾ ਹੁੰਦਾ ਵੀ ਉਹ ਦਾਣੇ ਜਿਹੇ ਹੋ ਜਾਂਦੇ ਆ ਨਾ।
ਉਹ ਰਲਦਾ ਨਹੀਂ ਨਾ ਮੋਟਾ ਮਸਾਲਾ।
ਏਦਾਂ ਪਤਾ ਲੱਗ ਗਿਆ।
ਹੈਂ?
ਹੋ ਗਿਆ।
ਭਰ ਗਿਆ ਸਾਰਾ।
ਭਰ ਗਿਆ।
ਐਂ ਭਰਨੇ ਚਾਹੀਦਾ ਵਿੱਚੋਂ ਅਚਾਰ ਜਮਾਂ।
ਹੋ ਜਾਣਾ। ਬਾਕੀ ਹੌਲੀ ਹੌਲੀ ਆਪੇ ਹੀ ਹੈ ਨਾ ਹੋ ਜਾਂਦਾ ਹੁੰਦਾ।
ਨਹੀਂ, ਹੁਣ ਜਿਹੜਾ ਰਲ ਗਿਆ, ਰਲ ਗਿਆ, ਬਾਅਦ ਦੇ ਵਿੱਚ ਨਹੀਂ ਬਾਹਲਾ ਰਲਦਾ।
ਦਬ ਜਾਣਾ ਇਹ, ਤੇਲ ਨਹੀਂ ਪਾਉਣਾ ਮੁੜ ਕੇ।
ਜਿੰਨਾ ਹੁਣ ਤੁਸੀਂ ਇਹਨੂੰ
ਆਹ ਵੇ ਕਿੰਨਾ ਲੱਗਦਾ ਸੀ ਨਾ ਉਫਣਿਆ ਉਫਣਿਆ ਜਿਹਾ। ਹਨਾ?
ਪਾਈਏ ਰੱਬ ਦਾ ਨਾਂ ਲੈ ਕੇ।
ਦੇਖਾਂ ਉਹ ਆਪਣਾ।
ਇਹਦੇ ਵਿੱਚ ਹੀ।
ਰਲ ਗਿਆ। ਇੱਥੇ ਰੱਖ ਮਾੜੀ ਫੋਟੋ ਖਿੱਚ।
ਨਹੀਂ, ਨਹੀਂ, ਇੱਥੇ ਠੀਕ ਹੈ, ਇੱਥੇ ਠੀਕ ਹੈ। ਦੇਖੋ ਮਾੜਾ ਜਿਹਾ।
ਚੱਲ ਪਾ। ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਅਚਾਰ ਦੀ। ਇਹ ਹੁਣ ਢੱਕ ਕੇ ਰੱਖਣਾ ਪਊ।
ਬੰਨ ਕੇ ਤਾਂ ਧੁੱਪੇ ਰੱਖ ਦਾਂਗੇ। ਅਜੇ ਤਾਂ ਧੁੱਪਾਂ ਕਿਹੜੀਆਂ ਲੱਗਦੀਆਂ।
ਧੁੱਪ ਹੁਣ ਕਿਹੜੀ ਲੱਗਣੀ ਹੈ? ਕਹਿੰਦੇ ਸਾਉਣ 'ਚ ਅਚਾਰ ਨਹੀਂ ਪਾਉਣਾ ਚਾਹੀਦਾ, ਉਹ ਕਦੋਂ ਨਹੀਂ ਪਾਉਂਦੇ ਹੁੰਦੇ?
ਸਾਉਣ ਕਿਹੜਾ ਚੜ੍ਹਿਆ?
ਚੜ੍ਹਿਆ ਤਾਂ ਨਹੀਂ ਗਾ।
ਉਹ ਫਿਰ ਸਿੱਲੇ ਸਿੱਲੇ ਦਿਨ ਨਹੀਂ ਆ ਜਾਂਦੇ? ਤਾਂ ਹੀ ਤਾਂ ਮੈਂ ਤੁਹਾਨੂੰ ਕਿਹਾ ਸੀ, ਮੈਂ ਕਿਹਾ ਜਿੱਦੇ ਧੁੱਪ ਨਿਕਲੀ ਆਪਾਂ ਉਦੋਂ ਪਾਉਣਾ ਅਚਾਰ। ਧੁੱਪ ਤਾਂ ਨਿਕਲੇ, ਪਰ ਝੁੱਟੀ ਤਾਂ ਲਾ ਹੀ ਗਿਆ ਸੀ ਰੱਬ ਮੀਂਹ ਦੀ।
ਬਾਅਦ ਚ ਇਹ 'ਚ ਤੇਲ ਪੈਣਾ ਸੀ ਥੋੜ੍ਹਾ ਜਿਹਾ ਮਸਾਲੇ ਵਾਸਤੇ।
ਬਾਅਦ ਚ ਨਹੀਂ ਪੈਣਾ ਸੀ। ਤੇਲ ਤੂਲ ਕਾਸੇ ਚ ਨਹੀਂ ਪੈਣਾ। ਤੇਲ ਤੂਲ ਕਾਸੇ ਚ ਨਹੀਂ ਪੈਣਾ। ਆਏ ਵਾਹਿਗੁਰੂ ਜੀ।
ਲੈ ਵੀ ਬਾਬੇ ਸ਼ਹੀਦੋ, ਐਂ ਬਣਾ ਦਿਓ ਅਚਾਰ ਵਧੀਆ ਤੇ ਤੁਹਾਡੇ ਗੁਰਦੁਆਰੇ ਪਹੁੰਚਾਵਾਂਗੇ ਜਦੋਂ ਬਣ ਗਿਆ ਪਹਿਲਾਂ, ਹਨਾ?
ਉਹਨਾਂ ਦਾ ਹੀ ਆ ਸਭ ਕੁਛ।
ਇਹਨੂੰ ਕਰਨਾ ਉਹ ਕੜਾਹੀ ਨੂੰ ਸਾਫ਼ ਮਾੜਾ ਮੋਟਾ।
ਬੰਨ੍ਹਣੇ ਪੈਣਾ ਉਹਦੇ ਨਾਲ।
ਨਹੀਂ, ਤੇਲ ਪਾ ਕੇ ਆ ਉੱਤੇ ਹੱਥ ਤੇ ਕੜਾਹੀ 'ਚ। ਤੇ ਜਿਨ੍ਹਾਂ ਦੋਸਤਾਂ ਨੇ ਨਹੀਂ ਪਾਇਆ ਤੇ ਤਾਂ ਅਚਾਰ ਖਿੱਚ ਕੇ ਪਾ ਲਓ। ਆਹ ਤੇਲ ਜਿਹਾ ਕਿੱਥੋਂ ਨਿਕਲੀ ਜਾਂਦਾ ਕਿ ਉਹ ਬਾਹਰੋਂ ਹੀ ਆਇਆ?
ਕਿੱਥੇ ਆ ਤੇਲ?
ਆਹਾ।
ਇਹ ਤਾਂ ਉਹਦੇ ਤੇ ਲੱਗਿਆ ਹੋਇਆ, ਕੜਾਹੀ ਉਹਦੇ।
ਲੈ ਵੀ ਸ਼ੱਕਰ ਰਹਿ ਗਈ ਸੀ, ਚੇਤਾ ਭੁੱਲ ਗਿਆ ਸੀ, ਸ਼ੱਕਰ ਹੁਣ ਬਾਅਦ ਚ ਪਾਉਣ ਲੱਗੇ ਆਂ। ਸ਼ੱਕਰ ਪਾਉਣ ਦੇ ਨਾਲ ਕਹਿੰਦੇ ਉੱਲੀ ਨਹੀਂ ਲੱਗਦੀ ਅਚਾਰ 'ਚ।
ਹੁੰਦਾ ਹੀ ਆ, ਖੰਡ ਪਾ ਦਿੰਦੇ ਆ।
ਬਸ ਬਹੁਤ ਆ।
ਖੰਡ ਪਾਉਂਦੇ ਹੁੰਦੇ ਆ।
ਬਹੁਤ ਆ ਕਿ ਹੋਰ ਪਾਉਣੀ?
ਨਹੀਂ, ਨਹੀਂ, ਨਹੀਂ।
ਪਾ ਦੇ ਹੋਰ, ਪਾ ਦੇ, ਥੋੜ੍ਹੀ ਘੱਟ ਆ।
ਤੁਸੀਂ ਪਤਾ ਕੀ ਕਰਨਾ ਹੈ?
ਆਹੋ, ਉਹ ਮੈਂ ਕਰ ਦੂੰਗਾ, ਥੋੜ੍ਹੀ ਪਾ ਦੇ ਹੋਰ ਸ਼ੱਕਰ।
ਝੂਟੇ ਮਾਟੇ।
ਅੱਧਾ ਕਿਲੋ ਸ਼ੱਕਰ ਪਾਈ ਦੀ ਆ।
ਹੈਂ?
ਚੱਲ ਬਸ।
ਇਹਦੇ ਝੂਟੇ ਮਾਟੇ ਕਰਾ ਦੋ ਵਿਚਾਰੀ।
ਬਾਹਲੇ ਆਪਾਂ ਤਾਂ ਨਹੀਂ ਪਾਉਂਦੇ, ਕਈ ਵਾਰ ਸ਼ੂਗਰ ਹੁੰਦੀ ਬੰਦੇ ਨੂੰ ਹਨਾ, ਜਿਵੇਂ ਮੈਂ ਸ਼ੂਗਰ ਦੀ ਗੋਲੀ ਖਾਂਦਾ। ਸ਼ੱਕਰ ਨਾਲ ਤਾਂ ਵੈਸੇ ਬੰਦ ਕਰ ਦੇ ਬਸ ਹੁਣ। ਤੇ ਢੱਕਣ ਲੱਗੇ ਆ ਬੰਦ ਕਰਨ। ਤੇ ਦੱਸਿਆ ਜੋ ਹੁਣ ਤੁਹਾਨੂੰ ਵੀ ਕਿਵੇਂ ਲੱਗੀ ਵੀਡੀਓ। ਤੇ ਚਾਰ ਹੈ।
ਗਈ ਸ਼ੱਕਰ ਥੱਲੇ ਆ ਦੇਖੋ।
ਗਈ।
ਆਹ ਦੇਖੋ। ਹਨਾ?
ਤੇ ਦੋਸਤੋ, ਦੱਸਿਆ ਜੋ, ਵੀਡੀਓ ਨੂੰ ਕਰੋ ਸ਼ੇਅਰ, ਚੈਨਲ ਨੂੰ ਕਰੋ ਸਬਸਕ੍ਰਾਈਬ। ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ। ਤੇ।